ਇਸ ਤੋਂ ਪਹਿਲਾਂ ਮੈਂ ਗਾਰਡਨਰ ਦਾ ਕੰਮ ਕਰਦਾ ਸੀ, ਮਾਲੀ ਨੂੰ ਪੰਜਾਬੀ ਚ ਕਹਿ ਲਓ ਜੀ। ਪਰ ਉਹ 'ਚ ਮਤਲਬ ਅੰਗਹੀਣ ਹੋਣ ਦੇ ਕਾਰਨ, ਅਪਾਹਿਜ ਹੋਣ ਦੇ ਕਾਰਨ ਬਹੁਤੇ ਲੋਕ ਪੈਸੇ ਨਹੀਂ ਦਿੰਦੇ ਸੀ। ਮਤਲਬ ਕੰਮ ਪੂਰਾ ਲੈਂਦੇ ਪਰ ਪੈਸੇ ਜ਼ੀਰੋ, ਮਤਲਬ ਸਮਝ ਲਓ ਤੁਸੀਂ ਕਿ ਚੂਨਾ ਭੂਤ ਕੇ ਦੁਨੀਆ ਤੋਂ ਵਾਪਸ ਕਰਦੇ ਆ। ਇਹ ਤੋਂ ਪਹਿਲਾਂ ਸਰ ਕਾਫੀ ਔਖਾ ਸਮਾਂ ਸਮਝ ਲਓ ਤੁਸੀਂ ਕਿ ਜੋ ਮੈਂ ਜੰਮਿਆ, ਗਰੀਬੀ ਰੇਖਾ 'ਚ ਹੀ ਪੈਦਾ ਹੋਇਆ ਜੀ। ਇਹ ਜੀ ਐਡ ਮਤਲਬ ਮੋਬਾਈਲ ਤੇ ਐਡ ਆ ਰਹੀ ਸੀ khalsa aid ਵਾਲਿਆਂ ਦੀ, ਤੇ ਉਹ ਤੇ ਮੋਬਾਈਲ ਨੰਬਰ ਨਹੀਂ ਦਿੱਤਾ ਹੋਇਆ ਜੀ। ਫਿਰ ਮੇਰਾ